ਸੁਜੈਸ਼ਨ ਮਿਲ ਕੇ ਦੇ ਦਿਆ ਜੀ ਉਹਨਾਂ ਨੂੰ। ਮੈਂ ਅਗਲਾ ਸਵਾਲ ਲੈ ਲਾਂ।
ਨਹੀਂ, ਮੈਂ ਇੱਥੇ ਠੀਕ ਹੈ ਜੀ, ਦੋ ਮਿੰਟ।
ਉਹਨਾਂ ਦਾ ਜਵਾਬ ਆ ਗਿਆ ਜੀ। ਹੁਣ ਬੈਠੋ, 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 ਬੈਠੋ। ਅਗਲਾ ਸਵਾਲ ਲੈ ਲਈਏ ਜੀ, ਹੋਰ ਵੀ ਸਾਥੀਆਂ ਦੇ ਸਵਾਲ ਹੁੰਦੇ ਆ। ਬੈਠੋ। ਸਰਦਾਰ ਗੁਰਦੇਵ ਸਿੰਘ ਸੇਖੋਂ।
ਗਿਆਰਾਂ ਸੌ ਤਿਹੱਤਰ ਸਰ।
ਸਰਦਾਰ ਬਲਕਾਰ ਸਿੰਘ, ਸਥਾਨਕ ਸਰਕਾਰ ਮੰਤਰੀ। ਸਰਦਾਰ ਬਲਕਾਰ ਸਿੰਘ।
ਸਰ, ਨਗਰ ਸੁਧਾਰ ਟਰੱਸਟ ਅਧੀਨ ਆਉਂਦੀਆਂ ਸ਼ਡਿਊਲ ਵਾਧੂ।
ਬਾਕੀ ਰਹਿੰਦੇ ਪ੍ਰਸ਼ਨ ਪੰਜਾਬ ਵਿਧਾਨ ਸਭਾ ਅਠੱਤੀ ਏਜੰਡੇ ਦੀ।
ਸੈਪਟੈਂਬਰ ਨੂੰ ਤੁਸੀਂ ਇੱਥੇ ਸਾਰੇ ਹਾਊਸ ਦੀ ਸੈਂਸ ਲਈ ਸੀ, ਇੱਕ ਏਐਸਆਈ ਆਪਣੇ ਹਲਕੇ ਦਾ ਬੋਹੜ ਸਿੰਘ, ਉਹਦੇ ਮੁਤਾਬਕ, ਤੇ ਸਾਰੇ ਹਾਊਸ ਨੇ ਸਹਿਮਤੀ ਦਿੱਤੀ ਸੀ ਤੁਹਾਨੂੰ ਕਿ ਤੁਸੀਂ ਡੀਜੀਪੀ ਨੂੰ ਕਹੋ ਕਿ ਆ ਕੇ ਇੱਥੇ ਰਿਪੋਰਟ ਦੇ ਕੇ ਜਾਏ। ਹੁਣ ਅੱਜ ਦੀ ਅੰਗਰੇਜ਼ੀ ਦੀ ਅਖਬਾਰ ਦੇ ਵਿੱਚ ਉਸ ਏਐਸਆਈ ਨੇ ਕਚਹਿਰੀ ਦੇ ਵਿੱਚ ਵੀ ਕੋਈ ਸੀਰੀਅਸ ਚਾਰਜੇਸ ਆਪਣੇ ਤੇ ਲਾਏ ਨੇ। ਉਸ ਨੂੰ ਨਜ਼ਰਅੰਦਾਜ਼ ਕਰਦੇ ਹੋਏ ਮੈਂ ਬੇਨਤੀ ਇਹ ਕਰਨਾ ਚਾਹਾਂਗਾ ਕਿ ਜਦੋਂ you are the custodian of the house, but ਜਦੋਂ ਤੁਸੀਂ ਸੈਂਸ ਹਾਊਸ ਦੀ ਲੈ ਲਈ, ਉਸ ਤੋਂ ਬਾਅਦ ਤੁਸੀਂ ਆਪਣੀ ਸਾਰੀ ਤਾਕਤ ਹਾਊਸ ਨੂੰ ਦੇ ਦਿੱਤੀ। ਤੁਸੀਂ ਆਪਣੇ ਆਪ ਆਪਣਾ ਆਰਡਰ ਬਦਲ ਕੇ ਹੁਣ ਹੋਮ ਸੈਕਟਰੀ ਨੂੰ ਕਹਤੇ ਇੱਕ ਹਫ਼ਤੇ ਦੇ ਵਿੱਚ ਬੋਹੜ ਸਿੰਘ ਨੂੰ ਛੱਡ ਕੇ ਬਾਕੀ ਬਲੈਕ ਸ਼ੀਪ ਨੂੰ ਵਿੱਚ ਲੈ ਕੇ ਆਓ। ਇਹ ਹਾਊਸ ਦੀ ਇਜਾਜ਼ਤ ਤੋਂ ਬਿਨਾਂ ਤੁਸੀਂ ਵੀ ਨਹੀਂ ਸੀ ਕਰ ਸਕਦੇ। ਮੇਰੀ ਗੁਜ਼ਾਰਿਸ਼ ਇੰਨੀ ਹੈ ਕਿ ਹਾਊਸ ਨੇ ਜਦੋਂ, house is superior to you also, ਸੋ ਇਸ ਗੱਲ ਕਾਰਨ ਤੁਸੀਂ ਸੈਂਕਸ਼ਨ ਹਾਊਸ ਦੀ ਲੈ ਲਈ ਹੈ, ਹਾਊਸ ਦੀ ਕਮੇਟੀ ਬਣਾਈ ਜਾਏ। ਇਸ ਕਿਸਮ ਦੇ ਸੀਰੀਅਸ ਚਾਰਜੇਸ ਜਿਹੜੇ ਪੁਲਿਸ ਤੇ ਨੇ, ਕੱਲੇ ਬੋਹੜ ਸਿੰਘ ਤੱਕ ਹੀ ਨਾ ਰੱਖੀਏ, ਬਾਕੀ ਦੇ ਚਾਰਜੇਸ ਵੀ ਜਿਹੜੇ ਨੇ ਉਹਨਾਂ ਨੂੰ ਪ੍ਰੋਬ ਕਰਨ ਵਾਸਤੇ ਜਿਸ ਤਰ੍ਹਾਂ ਪਾਰਲੀਮੈਂਟ ਜੇਪੀਸੀ ਹੁੰਦੀ ਹੈ, ਉਸ ਨੇ ਹਾਊਸ ਦੀ ਕਮੇਟੀ ਬੈਠੇ, ਥੋੜਾ ਜਿਹਾ ਪੁਲਿਸ ਨੂੰ ਜਾਂ ਇਹਨਾਂ ਮਹਿਕਮਿਆਂ ਨੂੰ ਡਰ ਖੌਫ ਹੋਏ। ਐਂਡ ਇਹ ਬਕਾਇਦਾ ਤੌਰ ਇਸ ਕਿਸਮ ਦੀ ਕਮੇਟੀ ਹੋਣੀ ਚਾਹੀਦੀ ਜਿਹਦੇ ਚ ਕਿਸੇ ਦੀ ਪ੍ਰੋਟੈਕਸ਼ਨ ਹੋਏ, ਆਲ ਪਾਰਟੀ ਹੋਏ। ਸੋ ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰੂੰਗਾ, ਕਾਈਂਡਲੀ ਉਸ ਨੂੰ ਰਿਵਿਊ ਕਰ ਲਓ। ਤੁਸੀਂ ਆਪਣੇ ਇਸ ਆਰਡਰ ਨੂੰ ਜੋ ਸੈਂਕਸ਼ਨ ਲੈ ਲਈ ਹਾਊਸ ਦੀ, ਤੁਸੀਂ ਆਪ ਉਹਦੇ ਤੇ ਖੁਦ ਕੋਈ ਵੀ ਡਿਸੀਜਨ ਨਹੀਂ ਲੈ ਸਕਦੇ ਜਿੰਨਾ ਚਿਰ ਹਾਊਸ ਉਸ ਨੂੰ ਫੇਰ ਸੈਂਕਸ਼ਨ ਨਹੀਂ ਦਿੰਦਾ। ਇਹ ਮੈਂ ਤੁਹਾਡੇ ਨੋਟਿਸ ਲੈ ਕੇ ਆਇਆ। Thank you.
ਦੇਖੋ, ਜਦੋਂ ਹਾਊਸ ਦੀ ਸੈਂਸ ਲਈ ਸੀ, ਹਾਊਸ ਦੇ ਵਿੱਚ ਗੱਲ ਇਹ ਆਈ ਸੀ ਵੀ ਇਹ ਇਸ ਤਰ੍ਹਾਂ ਦੇ ਐਲੀਮੈਂਟ ਦੇ ਪਿੱਛੇ ਮਾਫੀਆ ਹੁੰਦਾ ਹੈ। ਤਾਂ ਇਹਦੇ ਵਿੱਚ ਇੱਕ ਦੋ ਸਾਥੀਆਂ ਨੇ ਇਹ ਔਨ ਰਿਕਾਰਡ ਇਹ ਗੱਲ ਕਹੀ ਸੀ ਵੀ ਇਹਦੇ ਵਾਸਤੇ ਇੱਕ ਜਨਰਲ ਇੱਕ ਪੂਰੀ ਰਿਪੋਰਟ ਤਲਬ ਕੀਤੀ ਜਾਵੇ। ਸੋ ਉਸ ਤੇ ਵਿਚਾਰ ਕਰਦਿਆਂ ਇਹ ਚੇਅਰ ਵੱਲੋਂ ਕੀਤਾ ਗਿਆ ਸੀ। This is according to sense of the house. ਦੂਜਾ, ਆਪਾਂ ਆਪਣਾ ਡਿਊਟੀ ਹੈ ਕਿ ਆਪਾਂ ਸਾਫ਼ ਸੁਥਰਾ ਪ੍ਰਸ਼ਾਸਨ ਦੇਈਏ। ਇਹ ਹਾਊਸ ਵੱਲੋਂ ਇੱਕ ਮੈਸੇਜ ਚਲਾ ਗਿਆ ਕਿ we are deadly against the corruption. ਬਾਕੀ ਜਿਹੜੇ ਚਾਰਜੇਸ ਨੇ, ਤੁਸੀਂ ਦੱਸਿਆ ਵੀ ਲੱਗੇ ਮੇਰੇ ਤੇ, ਮੇਰੇ ਤੇ ਚਾਰਜੇਸ ਕੀ ਲੱਗੇ ਆ? ਉਹ ਪਹਿਲੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਪੰਜਾਹ ਹਜ਼ਾਰ ਰੁਪਏ ਉਦੋਂ ਉਹਨੇ ਰਿਸ਼ਵਤ ਲਈ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲਈ। ਐਸ ਸਰਕਾਰ ਦੇ ਵਿੱਚ ਤਾਂ ਉਹ ਤੇ ਐਫ ਆਈ ਆਰ ਹੋਈ ਹੈ, ਰਿਸ਼ਵਤ ਨਹੀਂ ਦਿੱਤੀ ਗਈ।